ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਆਸ ਕਰਦਾ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਕਿਹੜਾ ਕੋਰਸ ਲੈ ਲਈਏ ਕਿ ਛੇਤੀ ਪੀਆਰ ਮੈਨੂੰ ਮਿਲ ਜੇ, ਜਲਦੀ ਤੋਂ ਜਲਦੀ ਮੈਂ ਪੱਕਾ ਹੋ ਜਾਵਾਂ, ਮੈਨੂੰ ਟੈਨਸ਼ਨ ਨਾ ਰਵੇ। ਸੋ ਅੱਜ ਮੈਂ ਬੱਚਿਆਂ ਨੂੰ ਕਹਿਣਾ ਚਾਹੂੰਗਾ, ਖਾਸ ਤੌਰ ਤੇ ਜਿਹੜੇ ਤਾਂ ਬੱਚੇ ਪਹਿਲਾਂ ਉੱਥੇ ਗਏ ਹੋਏ ਆ, ਕਿਉਂਕਿ ਨਾ ਇਹ ਸਵਾਲ ਸਾਨੂੰ ਹੁਣ ਆਉਣੇ ਸ਼ੁਰੂ ਹੋ ਚੁੱਕੇ ਆ। ਈਵਨ ਸਾਡੇ ਹੀ ਸਟੂਡੈਂਟਸ ਜਿਹੜੇ 2-2 ਸਾਲ ਪਹਿਲਾਂ ਉੱਥੇ ਗਏ ਸੀਗੇ, ਜਿਹਨਾਂ ਦੀ ਪੜ੍ਹਾਈ ਹੁਣ ਕੰਪਲੀਟ ਹੋਣ ਵਾਲੀ ਜਾਂ ਸਾਲ ਪਹਿਲਾਂ ਗਏ, ਉਹ ਹੁਣੀ ਤੋਂ ਪਲੈਨਿੰਗ ਤੇ ਆ, ਕਿਉਂਕਿ ਨਾ ਕਿਤੇ ਨਾ ਕਿਤੇ ਉਹਨਾਂ ਦੇ ਮਾਈਂਡ ਦੇ ਵਿੱਚ ਨਾ ਚੀਜ਼ ਵੜ ਚੁੱਕੀ ਆ ਕਿ ਨਾ ਸਕਿਲਡ ਕੋਈ ਕੋਰਸ ਕਰਨਾ ਪੈਣਾ ਜਾਂ ਹੈਲਥ ਕੇਅਰ ਦੇ ਨਾਲ ਰਿਲੇਟਡ ਜਿਹੜਾ ਕੀ ਆ ਕੋਰਸ ਕਰਨਾ ਪੈਣਾ, ਤਾਂ ਹੀ ਪੀਆਰ ਹੋਣੀ ਆ, ਨਹੀਂ ਤਾਂ ਨਹੀਂ ਹੋ ਪਾਣੀ, ਧੱਕੇ ਹੀ ਪੈਣੇ ਆ ਸਾਰਾ ਕੁਝ। ਸੋ ਬੱਚੇ ਨਾ ਬੜੇ ਪਰੇਸ਼ਾਨ ਆ। ਸੋ ਅੱਜ ਮੈਂ ਬੱਚਿਆਂ ਨੂੰ ਨਾ ਕਹਿਣਾ ਚਾਹੂੰਗਾ, ਸੋ ਡਰਨ ਦੀ ਲੋੜ ਨਹੀਂ, ਮਗਰ ਲੱਗਣ ਦੀ ਲੋੜ ਨਹੀਂ। ਅੱਜ ਦੀ ਡੇਟ 'ਚ ਉਹ ਸਮਾਂ ਵਾ, ਬੱਚਿਆਂ ਨੂੰ ਨਾ ਧੱਕੇ ਨਾਲ ਸਲਾਹਾਂ ਦਿੱਤੀਆਂ ਜਾਂਦੀਆਂ। ਜਦੋਂ ਉਹ ਫੋਨ ਫੜਦੇ ਆ, ਕੋਈ ਨਾ ਕੋਈ ਨਵੀਂ ਸਲਾਹ ਉਹਨਾਂ ਦੇ ਸਾਹਮਣੇ ਆ ਜਾਂਦੀ ਆ, ਤੇ ਮੈਂ ਵੀ ਉਹਨਾਂ ਦੇ ਵਿੱਚੋਂ ਹੀ ਆ। ਮੇਰੀ ਵੀਡੀਓ ਵੀ ਇੱਦਾਂ ਹੀ ਤੁਹਾਡੇ ਸਾਹਮਣੇ ਜਿਹੜੀ ਕਿ ਆ ਗਈ ਹੋਣੀ ਆ। ਸੋ ਇਸ ਵੇਲੇ ਜਿਹੜੀ ਵੀ ਕੋਈ ਸਲਾਹ ਲੈਣੀ ਆ ਨਾ, ਸਭ ਤੋਂ ਪਹਿਲਾਂ ਤਾਂ ਉਸ ਬੰਦੇ ਦਾ ਆਪਣਾ ਲੈਵਲ ਚੈੱਕ ਕਰੋ। ਯਾਰ, ਉਹ ਬੰਦੇ ਦਾ ਆਪਣਾ ਲੈਵਲ ਕੀ ਹੈਗਾ, ਕਿ ਉਹ ਬੰਦਾ ਕਿਹੜੀ ਫੀਲਡ ਤੋਂ ਹੈਗਾ, ਕਿੱਦਾਂ ਤੁਹਾਨੂੰ ਸਲਾਹ ਦੇ ਰਿਹਾ, ਉਹਦਾ ਤਜਰਬਾ ਕਿੰਨਾ ਹੈਗਾ। ਤੇ ਦੂਜੀ ਚੀਜ਼ ਮੈਂ ਆਪਣੇ ਤੇ ਲੈ ਕੇ ਗੱਲ ਕਰਨੀ ਪਸੰਦ ਕਰੂੰਗਾ। ਮੈਂ ਵੀ ਤੁਹਾਨੂੰ ਕੋਈ ਸਟੇਟਮੈਂਟ ਦਿੰਦਾ, ਡਬਲ ਚੈੱਕ ਇਸ ਵੇਲੇ ਗੂਗਲ ਤੇ ਕਰੋ ਬੇਟਾ, YouTube ਤੇ ਚੈੱਕ ਨਹੀਂ ਕਰਨੀ। ਗੂਗਲ ਤੇ ਜਾ ਕੇ ਚੈੱਕ ਕਰੋ, Canada ਦੀ ਆਫੀਸ਼ੀਅਲ ਸਾਈਟ ਤੇ ਜਾ ਕੇ ਚੈੱਕ ਕਰੋ, ਹਾਂ ਵੀ ਇਸ ਸਲਾਹ 'ਚ ਕਿੰਨਾ ਦਮ ਹੈਗਾ। ਸੋ ਸਿਆਣਾ ਹੀ ਬਣਨ ਦੀ ਤੁਹਾਨੂੰ ਲੋੜ ਆ ਥੋੜ੍ਹਾ ਜਿਹਾ, ਮੈਂ ਤਾਂ ਕਹੂੰਗਾ ਇਸ ਵੇਲੇ ਕਲੈਵਰ ਬਣਨ ਦੀ ਲੋੜ ਹੈਗੀ ਆ। Then ਜਿਹੜਾ ਕਿ ਫੈਸਲਾ ਲਓ, ਕਿਸੇ ਦੇ ਮਗਰ ਲੱਗ ਕੇ ਮੈਂ ਤਾਂ ਕਹੂੰਗਾ ਕਿ ਨਾ ਉਹ ਭੇਡ ਚਾਲ ਵੱਲ ਨੂੰ ਛੱਡ ਦਈਏ, ਨਹੀਂ ਤਾਂ ਪਤਾ ਕੀ ਹੋਣਾ, ਜਿਹੜਾ ਬੰਦਾ ਤੁਹਾਨੂੰ ਸਲਾਹ ਦੇ ਰਿਹਾ ਨਾ, ਉਹਨੇ ਆਪਣੇ ਪੈਸੇ ਕਮਾ ਲੈਣੇ, ਤੁਸੀਂ ਫੇਰ ਉੱਥੇ ਖੜ੍ਹੇ ਹੋਣਾ, ਟਰੈਪ ਦੇ ਵਿੱਚ ਨਾ ਕਿਤੇ ਆ ਜਿਓ। ਸੋ ਮੈਂ ਅੱਜ ਖਾਸ ਤੌਰ ਤੇ ਜਿਹੜੇ ਬੱਚਿਆਂ ਦੀ ਪੜ੍ਹਾਈ ਖਤਮ ਹੋਣ ਵਾਲੀ ਆ ਜਾਂ ਖਤਮ ਹੋਣ ਜਿਹੜੀ ਆ ਹੋਰ 6 ਮਹੀਨੇ 'ਚ ਹੋ ਜਾਊਗੀ ਜਾਂ ਹੋ ਗਈ ਆ ਜਾਂ ਹੁਣ ਲੈਣਾ ਚਾਹੁੰਦੇ ਆ ਸਪਟੰਬਰ ਦੇ ਵਿੱਚ ਕੋਰਸ, ਤੇ ਮੈਂ ਉਹਨਾਂ ਬੱਚਿਆਂ ਨੂੰ ਨਾ ਸਿਰਫ ਇੱਕੋ ਹੀ ਗੱਲ ਜਿਹੜੀ ਕਿ ਕਹਿਣਾ ਚਾਹੂੰਗਾ, ਜਿਗਰਾ ਜਿਹੜਾ ਜ਼ਰੂਰ ਰੱਖੋ। Canada ਦੇ ਵਿੱਚ ਇੱਕ ਚੀਜ਼ ਦੱਸ ਦੇਵਾਂ, ਤੁਸੀਂ ਇੱਕੋ ਵਾਰੀ ਜਿਹੜਾ ਕਿ ਪੋਸਟ ਗ੍ਰੈਜੂਏਟ work ਪਰਮਿਟ, ਪੜ੍ਹਾਈ ਤੋਂ ਬਾਅਦ ਜਿਹੜਾ work ਪਰਮਿਟ ਤੁਹਾਨੂੰ ਮਿਲਦਾ, ਇੱਕੋ ਵਾਰੀ ਲੈ ਸਕਦੇ ਆ। ਪੜ੍ਹ ਭਾਵੇਂ ਤੁਸੀਂ ਸਾਲ ਲਓ, 2 ਸਾਲ ਲਓ, 3 ਸਾਲ ਲਓ, 4 ਸਾਲ ਲਓ, 5 ਸਾਲ ਲਓ, ਪਰ ਜਦੋਂ ਤੁਸੀਂ ਪੋਸਟ ਗ੍ਰੈਜੂਏਟ work ਪਰਮਿਟ ਲੈਣਾ ਨਾ, ਜੋ 2 ਸਾਲ ਤੋਂ ਬਾਅਦ 3 ਸਾਲ ਦਾ ਮਿਲਦਾ, ਇੱਕੋ ਵਾਰੀ ਮਿਲਣਾ। ਸੋ ਬੱਚਿਆਂ ਨੂੰ ਕਿਤੇ ਨਾ ਇਹ ਕੁਐਸਚਨ ਹੈਗਾ ਕਿ ਮੈਂ ਹੁਣ ਹੈਲਥ ਕੇਅਰ ਦਾ ਕੋਰਸ ਲੈ ਲਵਾਂ, ਪਹਿਲਾਂ ਤਾਂ ਮੈਂ ਬਿਜ਼ਨਸ ਸਟੱਡੀ ਕਰ ਲਈ ਜਾਂ ਪਹਿਲਾਂ ਮੈਂ ਕੋਈ ਹੋਰ ਕੋਈ IT the course ਕਰ ਲਿਆ, ਹੁਣ ਮੈਂ ਹੈਲਥ ਕੇਅਰ ਦਾ ਕੋਰਸ ਲੈ ਲੈਂਦਾ ਕਿਉਂਕਿ ਇਹ 'ਚ ਸਿੱਧੀ ਪੀਆਰ ਨਿਕਲਦੀ, express entry ਦੇ ਪੁਆਇੰਟ ਘੱਟ ਜਾਂਦੇ ਆ। ਸੋ ਅੱਜ ਮੈਂ ਠੋਕ ਕੇ ਕਹਿਣਾ ਚਾਹੂੰਗਾ, ਬਿਲਕੁਲ ਵੀ ਤੁਹਾਨੂੰ ਕਰਨ ਦੀ ਲੋੜ ਨਹੀਂ ਹੈ। ਕਿਤੇ ਨਾ ਕਿਤੇ ਤੇ ਕੰਟਰੋਵਰਸ਼ੀਅਲ ਕਮੈਂਟ ਵੀ ਆਣਗੇ ਬੇਟਾ, ਮੈਂ ਤਾਂ ਕਹਿ ਰਿਹਾ 2024 ਤੇ 2025 ਜਿਹੜਾ ਸਾਲ ਜਿਹੜਾ ਚੈਲੰਜਿੰਗ ਆ, ਪਰ ਉਸ ਤੋਂ ਬਾਅਦ ਇਹ ਚੀਜ਼ਾਂ ਚੈਲੰਜ ਜਿਹੜੀਆਂ ਨਹੀਂ ਰਹਿਣੀਆਂ। ਤੇ ਇਸ ਵੇਲੇ ਮੈਂ ਬੱਚਿਆਂ ਨੂੰ ਠੋਕ ਕੇ ਜਿਹੜੀ ਕਿ ਸਲਾਹ ਦੇਣੀ ਚਾਹੂੰਗਾ, ਜਿਹਦੇ 'ਚ ਤੁਸੀਂ ਪੜ੍ਹਾਈ ਕੀਤੀ ਆ, ਫੋਕਸ ਕਰੋ। ਜੇ ਤੁਸੀਂ ਬਿਜ਼ਨਸ ਸਟੱਡੀ ਕੀਤੀ ਆ, ਆਪਣੀ ਪੜ੍ਹਾਈ ਦੇ ਨਾਲ ਰਿਲੇਟਡ ਕੋਈ ਕੰਮ ਲੱਭੋ। IT ਕੀਤੀ ਆ, ਕੋਈ ਇੰਜੀਨੀਅਰਿੰਗ ਕੀਤੀ ਆ, ਆਪਣੀ ਪੜ੍ਹਾਈ ਦੇ ਨਾਲ ਰਿਲੇਟਡ ਕੰਮ ਕਰਨ ਲੱਗੋ।
EMPLOYER ਵਧੀਆ ਲੱਭੋ, ਵਧੀਆ ਕੰਪਨੀ ਦੇ ਵਿੱਚ ਕੰਮ ਕਰੋ, ਇੰਨਾ ਜ਼ਿਆਦਾ ਵਧੀਆ ਕੰਮ ਕਰੋ ਕਿ ਤੁਹਾਡੇ ਰਿਲੇਸ਼ਨ ਤੁਹਾਡੇ EMPLOYER ਨਾਲ ਬਹੁਤ ਵਧੀਆ ਹੋਣ। ਮੈਂ ਤਾਂ ਕਹਿੰਦਾ ਹੁੰਦਾ ਇੰਨੀ ਇਮਾਨਦਾਰੀ, ਇੰਨੀ ਮਿਹਨਤ ਨਾਲ ਕੰਮ ਕਰੋ, ਜਿਸ ਦਿਨ ਤੁਸੀਂ ਕੰਮ ਤੋਂ ਛੁੱਟੀ ਕਰੋ, ਤੁਹਾਡੇ ਮਾਲਕ ਨੂੰ ਬੁਖਾਰ ਚੜ੍ਹ ਜੇ, ਉੱਦਣ ਮੰਨ ਲਿਓ ਕਿ ਹਾਂ ਵੀ ਤੁਹਾਡੀ ਕੋਈ ਵੈਲਿਊ ਬਣ ਗਈ ਆ, ਤੁਸੀਂ ਕੁਝ ਕਰ ਲਿਆ ਵੇ ਜ਼ਿੰਦਗੀ ਦੇ ਵਿੱਚ ਕਿ ਤੁਹਾਡੇ ਤੋਂ ਬਿਨਾਂ ਜਿਹੜਾ ਤੁਹਾਡਾ ਮਾਲਕ ਨਹੀਂ ਚੱਲ ਸਕਦਾ। ਸੋ ਇਸ ਲਈ ਮੈਂ ਇਹ ਐਡਵਾਈਸ ਦਊਂਗਾ, 2 ਸਾਲ ਪੜ੍ਹ ਲਿਆ, ਹੁਣ ਰੁਕ ਜਾਓ। ਜੇ ਤੁਸੀਂ ਦੁਬਾਰਾ ਪੜ੍ਹਾਈ ਨਵੀਂ ਲੈਣ ਦੀ ਲੋੜ ਨਹੀਂ, ਆਪਣਾ work ਪਰਮਿਟ ਲਓ, ਸਿਰਫ ਆਪਣਾ ਫੋਕਸ ਕਰੋ ਕੰਮ ਤੇ। ਨਾਲ ਦੀ ਨਾਲ ਇੱਕ ਹੋਰ ਚੀਜ਼ ਕਹੂੰਗਾ, ਕੰਮ ਤਾਂ ਸਾਰੇ ਪੈਸੇ ਨਾਲ ਹੀ ਹੋਣੇ ਆ, ਜੋ ਮਰਜ਼ੀ ਕਰ ਲਓ, ਚਾਹੇ LMIA ਦੇ ਵੱਖਰੇ ਜਾਂਦੇ ਆ, ਆਹ ਜਿਹੜੀ ਪੜ੍ਹਾਈ ਵੀ ਕਰਨੀ ਹੈ ਕਿਹੜਾ ਫ੍ਰੀ ਹੋ ਜਾਣੀ ਆ, ਇਹ 'ਤੇ ਵੀ ਪੈਸੇ ਲੈਣੇ ਆ। ਸੋ ਕੰਮ ਕਰੋ, ਖਰਚੇ ਘਟਾਓ, ਪੈਸੇ ਸੇਵ ਕਰੋ, then ਜਿਹੜਾ ਕੀ ਹੈ ਪ੍ਰੋਸੈਸ ਨੂੰ ਚੱਲਦਾ ਰਹਿਣ ਦਿਓ। ਆ ਜਿਹੜੀਆਂ express entry ਦੇ ਪੁਆਇੰਟ ਉੱਪਰ ਗਏ ਨਾ ਬੇਟਾ, ਰਹਿਣੇ ਨਹੀਂ ਹੈ ਉੱਪਰ ਪੁਆਇੰਟ, ਇਹ ਆਉਣੇ ਹੀ ਆਉਣੇ ਆ ਥੱਲੇ। ਬਟ ਇਸ ਵੇਲੇ ਸਿਰਫ ਇੱਕੋ ਗੱਲ ਦਾ ਸਮਝੋ, ਜਿਹੜੀਆਂ ਇਲੈਕਸ਼ਨਸ ਦਾ ਜਿਹੜਾ ਕਿ ਇਸ ਵੇਲੇ ਚੱਕਰ ਹੈਗਾ, ਜਿਹੜੀਆਂ ਹੁਣ ਆ ਰਹੀਆਂ ਜਿਹੜੀਆਂ ਇਲੈਕਸ਼ਨਸ, ਸਿਰਫ ਉਹ ਜਿਹੜੀਆਂ ਪਾਰਟੀਆਂ ਦੀਆਂ ਆਪਣੀਆਂ ਜਿਹੜੀਆਂ ਕੀ ਸਟੇਟਮੈਂਟਸ ਹੈਗੀਆਂ, ਸਿਰਫ ਉਹਨਾਂ ਕਰਕੇ ਜਿਹੜੇ ਕਿ ਬੱਚੇ ਖਾਸ ਤੌਰ ਤੇ ਜਿਨ੍ਹਾਂ ਦਾ ਹੁਣ work ਪਰਮਿਟ ਮੁੱਕ ਰਿਹਾ ਵਾ, ਉਹ ਜਿਹੜੇ ਕਿ ਇਸ ਵੇਲੇ ਸਟਰਗਲ ਜਾਂ ਮੈਂ ਤਾਂ ਕਹੂੰਗਾ ਕਿ ਜਿਹਨਾਂ ਨੂੰ ਸਫਰ ਕਰਨਾ ਪੈ ਰਿਹਾ। ਪਰ ਜਿਨ੍ਹਾਂ ਦੀ ਹਜੇ ਪੜ੍ਹਾਈ ਮੁੱਕੀ, ਜਿਹਨਾਂ ਨੇ work ਪਰਮਿਟ ਲੈਣੇ ਆ, ਜਿਨ੍ਹਾਂ ਨੇ ਪੜ੍ਹਾਈ ਸ਼ੁਰੂ ਕਰਨੀ ਆ, ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ। ਉਹ ਜਿੱਦਾਂ ਰਸਤਾ ਹੈਗਾ ਵਾ, ਉਸੇ ਰਸਤੇ ਤੇ ਸੇਮ ਟਰੈਕ ਤੇ ਚੱਲਦੇ ਰਹਿਣ, ਡੈਫੀਨੇਟਲੀ ਜਿਹੜਾ ਕਿ ਉਹਨਾਂ ਨੂੰ ਜਿਹੜਾ ਫਾਇਦਾ ਹੋਊਗਾ। ਇੱਕੋ ਚੀਜ਼ ਦਾ ਫਾਇਦਾ ਰੱਖਣਾ ਵਾ, ਜਦੋਂ work ਪਰਮਿਟ ਤੋਂ ਹੁਣ ਤੁਸੀਂ ਆਉਂਦੇ ਆ ਨਾ, ਆਪਣੀ ਫੀਲਡ ਦੇ ਵਿੱਚ ਕੰਮ ਕਰਨਾ, ਚਾਹੇ ਘੱਟ ਪੈਸੇ ਮਿਲ ਜਾਣ। ਦੂਜੀ ਚੀਜ਼ ਆ, ਇੰਨੀ ਵਧੀਆ ਤਰੀਕੇ ਨਾਲ, ਇੰਨੀ ਮਿਹਨਤ ਨਾਲ, ਸ਼ਿੱਦਤ ਨਾਲ ਕੰਮ ਕਰਨਾ ਕਿ ਤੁਹਾਡਾ ਜਿਸ ਦਿਨ ਤੁਹਾਡੀ ਛੁੱਟੀ ਹੋਵੇ ਨਾ ਕੰਮ ਤੋਂ, ਤੁਹਾਡੇ ਮਾਲਕ ਨੂੰ ਨਾ, ਬੌਸ ਨੂੰ ਉੱਥੇ ਬੁਖਾਰ ਚੜ੍ਹਿਆ ਹੋਵੇ ਕਿ ਯਾਰ ਇਹ ਬੰਦਾ ਨਹੀਂ ਆਇਆ, ਅੱਜ ਕਿੱਦਾਂ ਮੈਨੇਜ ਕਰਾਂਗੇ। ਸੋ ਇੰਨੀ ਕੁ ਜਿਹੜੀ ਕਿ ਆਦਤ ਤੁਹਾਡੇ ਉੱਥੇ ਮਾਲਕ ਨੂੰ ਪੈਣੀ ਚਾਹੀਦੀ ਆ। ਸੋ ਜੇ ਤੁਹਾਨੂੰ ਕਦੇ LMIA ਦੀ ਦੁਬਾਰਾ ਲੋੜ ਵੀ ਪੈਂਦੀ ਆ ਨਾ, ਜੌਬ offer letter ਦੀ, ਸਭ ਕੁਝ ਤੁਹਾਨੂੰ ਉੱਥੋਂ ਮਿਲਣੀ ਆ। ਸੋ ਇਹ ਉਹ ਚੀਜ਼ਾਂ ਵਾ ਪਿਛਲੇ ਸਮੇਂ ਦੇ ਵਿੱਚ ਜਿਹੜੇ ਬਹੁਤ ਸਾਰੇ ਬੱਚਿਆਂ ਨੇ ਕੀਤੀਆਂ ਤੇ ਜਿਹੜਾ ਸਿਰਾ ਲਾਇਆ। ਤੇ ਨਾਲ ਦੀ ਨਾਲ ਦੂਜੀ ਕਰ ਦਵਾਂ, ਨਵੇਂ ਬੱਚੇ ਜਿਹੜੇ ਕਿ ਹੁਣ ਜਾਣਾ ਵਾ, ਉਹਨਾਂ ਨੂੰ Canada ਤੋਂ ਫੋਨ ਆਉਂਦਾ ਕਿ ਹਾਂ ਵੀ ਹੁਣ PR ਨਹੀਂ ਜਿਹੜੀ ਕਿ ਹੋ ਰਹੀ ਹੈਗੀ, ਸੋਚ ਸਮਝ ਕੇ ਸਹੀ ਕੋਰਸ ਲੈ ਕੇ ਆਈਂ, ਆਹ ਕੋਰਸ ਲੈ ਕੇ ਆਈਂ। ਅੱਜ ਫਿਰ ਇੱਕ ਹੋਰ ਇੱਥੇ ਗੱਲ ਐਡ ਆਨ ਕਰੂੰਗਾ, ਪਿੱਛੇ ਵਾਲੇ ਬੱਚੇ ਵੀ ਰਿਲੇਟ ਕਰ ਲੈਣ। Canada ਜਦੋਂ PR ਦਿੰਦਾ ਨਾ, ਹਮੇਸ਼ਾ ਰੈਲੇਵੈਂਸੀ ਨੂੰ ਪ੍ਰੈਫਰੈਂਸ ਦਿੰਦਾ। ਰੈਲੇਵੈਂਸੀ ਸਮਝਦੇ ਹੋ? ਮਤਲਬ 12ਵੀਂ ਕਿਹਦੇ ਵਿੱਚ ਕੀਤੀ ਆ, ਪਲੱਸ 2 ਕਿਹਦੇ ਵਿੱਚ ਕੀਤੀ ਆ, ਉਸ ਤੋਂ ਬਾਅਦ ਜਿੰਨੀ ਵੀ ਪੜ੍ਹਾਈ ਆ, ਡਿਪਲੋਮੇ ਡਿਗਰੀਆਂ ਕੀਤੀਆਂ, ਉਹ ਰੈਲੇਵੈਂਟ ਚਾਹੀਦੀਆਂ। ਸੋ ਇਹ ਨਹੀਂ ਹੈਗਾ ਕਿ ਮੈਂ ਕੋਈ ਪਹਿਲਾਂ ਕਿਤੇ ਬਿਜ਼ਨਸ ਸਟੱਡੀ ਕਰ ਰਿਹਾ, ਹੁਣ ਮੈਂ ਇੰਜੀਨੀਅਰਿੰਗ ਦਾ ਕੋਰਸ ਕਰ ਲਿਆ, ਕੰਮ ਕਿਸੇ ਹੋਰ 'ਚ ਕਰ ਲਿਆ। ਸੋ ਤੁਹਾਡੇ ਪੁਆਇੰਟ ਜਿਹੜੇ ਕੀ ਆ ਕਨਕਲੂਡ ਨਹੀਂ ਹੁੰਦੇ, ਪੁਆਇੰਟਸ ਦੇ ਤੁਹਾਨੂੰ ਨਹੀਂ ਮਿਲਦੇ ਉਹਨਾਂ ਚੀਜ਼ਾਂ ਦੇ। ਸੋ ਰੈਲੇਵੈਂਸੀ ਮਸਟ ਆ, PR ਬੇਟਾ ਹੋ ਹੀ ਜਾਣੀ ਆ। ਹੈਲਥ ਕੇਅਰ ਵੀ ਕਿੰਨੇ ਕੁ ਲੈ ਲੈਣਗੇ ਜੇ ਅੱਜ ਖੋਲ੍ਹਿਆ। ਇਹ ਚੀਜ਼ਾਂ ਸਿਰਫ ਅੱਜ ਦੇ ਮਾਹੌਲ ਨੂੰ, ਅੱਜ ਆ ਜਿਨ੍ਹਾਂ ਨੇ ਕੀਤੀ ਹੋਈ ਆ, ਉਹਨਾਂ ਦੇ ਵਾਸਤੇ ਜਿਹੜੀ ਹੈ ਕਿ ਹਾਂ ਜ਼ਰੂਰ ਬੈਨੀਫਿਟ ਹੋਇਆ। ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਕਿ ਸਾਰੇ ਜਿਹੜਾ ਕਿ ਹੋਣਗੇ। ਸੋ ਸਕਿਲਡ ਨਾਲੋਂ ਕੋਰਸ ਨੂੰ, ਜੇ ਕੋਰਸ ਲੈਣਾ, ਕੋਰਸ ਉਹ ਲੈ ਕੇ ਜਾਓ ਅੱਜ ਚਾਹੇ 2 ਸਾਲ ਦੇ ਕੋਰਸ ਤੇ ਚੱਲ ਜਾਓ, ਬਟ ਕੋਰਸ ਉਹ ਲੈ ਕੇ ਜਾਓ ਇਨ ਫਿਊਚਰ ਤੁਹਾਨੂੰ ਡਿਗਰੀਆਂ ਤੱਕ ਲੈ ਕੇ। ਤੇ ਕੋਰਸ ਲੈਣਾ, ਐਸੋਸੀਏਟ ਡਿਗਰੀ ਲੈ ਲਓ, ਜਿਹੜਾ ਕਿ ਤੁਸੀਂ ਕੋਰਸ ਲੈਣਾ ਵਾ। ਐਡਵਾਂਸ ਡਿਪਲੋਮੇ ਤੁਸੀਂ ਲੈ ਸਕਦੇ ਆ, ਜਿਹੜੇ ਓਨਟਾਰੀਓ ਦੇ ਵਿੱਚ 3 ਸਾਲ ਦਾ ਵਾ, ਐਸੋਸੀਏਟ ਡਿਗਰੀ 2 ਸਾਲ ਦਾ ਵਾ, ਪੂਰੇ BC 'ਚ ਹੈਗਾ ਵਾ। ਸੋ ਇਹ ਕੋਰਸ ਲਾਓ ਕਿ ਇਨ ਫਿਊਚਰ ਦੇ ਵਿੱਚ ਜੇ ਤੁਸੀਂ ਡਿਗਰੀ ਕਰਨਾ ਚਾਹੋ ਤੇ ਡੈਫੀਨੇਟਲੀ ਤੁਹਾਡੇ ਕੋਲ ਇੱਕ ਰਾਹ ਜ਼ਰੂਰ ਹੋਵੇ। ਇਹ ਨਹੀਂ ਕਿ ਹੁਣ ਜਿਹੜੇ ਡਿਪਲੋਮੇ ਕੀਤੇ, ਬਾਅਦ ਚੋਂ ਮੈਂ ਚਾਹਵੇ ਮੈਂ ਡਿਗਰੀ ਕਰਨੀ ਆ, ਤੇ ਉਹ ਕਿਤੇ ਨਾ ਕਿਤੇ ਨਾ ਗੱਲਾਂ ਹੀ ਜਿਹੜੀਆਂ ਕਿ ਰਹਿ ਜਾਣੀਆਂ, ਨੁਕਸਾਨ ਹੋਊਗਾ। ਡਿਗਰੀ ਨੂੰ ਮੈਂ ਕਿਉਂ ਕਹਿ ਰਿਹਾ? ਮੈਨੂੰ ਇਹ ਵੀ ਬੜਾ ਸਵਾਲ ਕੀਤਾ ਜਾਂਦਾ ਕਿ Canada 'ਚ ਜ਼ਿਆਦਾ ਬੱਚੇ ਆਪਣੇ ਲੇਬਰ ਜੌਬ ਕਿਉਂ ਕਰਦੇ ਆ, ਵਾਈਟ ਕਾਲਰ ਜੌਬ ਕਿਉਂ ਨਹੀਂ ਕਰਦੇ ਹੈਗੇ? ਤੇ ਅੱਜ ਮੈਂ ਇੱਕ ਦੱਸਣਾ ਚਾਹੂੰਗਾ, ਕੰਮ ਸਾਰਾ ਵਧੀਆ, ਸਾਰੇ ਕਿੱਤੇ ਵਧੀਆ, ਸਾਰੇ ਸਤਿਕਾਰਯੋਗ ਆ, ਬਟ ਮੈਂ ਤਾਂ ਕਹੂੰਗਾ ਜਿਹੜੀ ਪੜ੍ਹਾਈ ਆ ਨਾ ਜਾਂ ਵੱਡੇ ਉੱਚੇ ਲੈਵਲ ਦੇ ਅਹੁਦੇ ਆ, ਉਹ ਤਾਂ ਸਿਰਫ ਤੁਹਾਨੂੰ ਪੜ੍ਹਾਈ ਹੀ ਉੱਤੇ ਜਿਹੜਾ ਕੀ ਹੈ ਲੈ ਕੇ ਜਾ ਸਕਦੀ ਆ। ਸੋ ਇਸ ਵੇਲੇ ਜਿਹੜੀ ਮੈਂ ਪ੍ਰੋਪਰ ਨੈਗੇਟਿਵਿਟੀ ਦੇਖ ਰਿਹਾ, ਗਲਤ ਗੱਲ ਦੇਖ ਰਿਹਾ ਕਿ ਜਿਹੜੀ ਹੋ ਰਹੀ ਆ, ਆਪਾਂ ਜਿੰਨੀ ਸਾਡੀ ਨਵੀਂ ਜਨਰੇਸ਼ਨ ਆ ਸਾਰੀ ਡਿਪਲੋਮਿਆਂ ਦੇ ਵੱਲ ਨੂੰ ਗਈ। ਕੋਈ ਵੀ ਬੱਚੇ ਦੇ ਕੋਲ ਆਪਾਂ ਵਿਜ਼ਨ ਹੀ ਨਹੀਂ ਦਿੱਤਾ, ਬੱਚੇ ਨੂੰ ਰਾਹ ਹੀ ਨਹੀਂ ਪਾ ਕੇ ਦਿੱਤਾ ਕਿ ਹਾਂ ਵੀ ਕਿ ਤੁਸੀਂ ਕਿਤੇ ਆਹ ਵਾਲਾ ਕੋਰਸ ਪੜ੍ਹ ਕੇ ਅੱਗੇ ਇਨ ਫਿਊਚਰ ਜੇ ਪੜ੍ਹਨਾ ਹੋਇਆ ਪੱਕੇ ਹੋ ਜਾਓ, ਘੱਟ ਪੈਸੇ, ਜਦੋਂ ਤੁਸੀਂ ਉੱਥੇ ਦੇ ਲੋਕਲ ਸਟੂਡੈਂਟ ਬਣ ਗਏ, ਲੋਕਲ ਉੱਥੇ ਦੇ ਜਿਹੜੇ ਵਾਸੀ ਬਣ ਗਏ, PR ਲੈਣ ਤੋਂ ਬਾਅਦ ਵੀ ਜੇ ਪੜ੍ਹਨਾ ਹੋ 2 ਸਾਲ ਪੜ੍ਹ ਕੇ ਤੁਸੀਂ ਡਿਗਰੀ ਜਿਹੜਾ ਕੀ ਲੈ ਲਿਓ, 1.5 ਸਾਲ ਚ ਕਰ ਲਿਓ ਡਿਗਰੀ, ਉਸ ਤੋਂ ਬਾਅਦ ਚੋਂ ਤੁਹਾਡੀ ਜਿਹੜੀ ਪਹਿਲੀ ਪੜ੍ਹਾਈ ਕੰਮ ਆ ਜਾਵੇ। ਉਹ ਬੱਚੇ ਜਿਹੜੇ ਕਿ ਰਾਹ ਤੇ ਨਹੀਂ ਪਏ, ਉਹ ਕਿਤੇ ਮੈਨੂੰ ਨੈਗੇਟਿਵਿਟੀ ਲੱਗਦੀ ਆ ਕਿ ਜਿਹੜਾ ਪੜ੍ਹਾਈ ਵਾਲਾ ਗਹਿਣਾ ਵਾ ਨਾ, ਉਹ ਕਿਤੇ ਬੱਚਿਆਂ ਤੋਂ ਜਿਹੜਾ ਖੁੰਝ ਗਿਆ। ਪੈਸਾ is not everything. ਮੈਂ ਤਾਂ ਕਹੂੰਗਾ ਪੈਸਾ ਸਭ ਕੁਝ ਨਹੀਂ ਹੈਗਾ। ਪੈਸਾ ਤਾਂ ਉੱਪਰ ਥੱਲੇ ਆਉਂਦਾ ਜਾਂਦਾ ਰਹਿਣਾ, ਬੈਂਕ ਬੈਲੈਂਸ ਕਦੀ ਵੱਧ ਗਿਆ, ਘਟ ਗਿਆ, ਘਾਟੇ ਪੈ ਗਏ, ਫਾਇਦੇ ਹੋ ਗਏ, ਪਰ ਪੜ੍ਹਾਈ ਜਿਹੜੀ ਇੱਕ ਕਰ ਗਈ ਨਾ, ਇਹ ਵਾਲੀ ਸਟੇਜ ਜਿਹੜੀ ਬੱਚਿਆਂ ਦੀ ਹੈਗੀ ਆ, ਇਹ ਨਹੀਂ ਕਿਤੇ ਬਾਅਦ ਚ ਬਾਅਦ ਚੇਂਜ ਹੋਣੀ ਹੈਗੀ। ਸੋ ਇਹ ਚੀਜ਼ਾਂ ਦਾ ਮੈਂ ਤਾਂ ਕਹੂੰਗਾ ਉਹ ਵਾਲਾ ਕੋਰਸ ਲੈ ਕੇ ਜਾਓ ਜਿਹੜਾ ਤੁਹਾਨੂੰ ਬਾਅਦ ਚੋਂ ਡਿਗਰੀ ਵਾਲੇ ਪਾਸੇ ਨੂੰ ਰਾਹ ਪਾ ਸਕੇ। ਸੋ ਹੋਰ ਵੀ ਕਰੀਅਰ ਕਾਉਂਸਲਿੰਗ ਲੈਣ ਵਾਸਤੇ ਸਾਡੇ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਆਫਿਸ ਜ਼ਰੂਰ ਆ ਕੇ ਮਿਲੋ, ਪਰਸਨਲੀ ਆ ਕੇ ਮਿਲੋ, ਕਿਉਂਕਿ ਇਸ ਵੇਲੇ ਉਹ ਸਮਾਂ ਵਾ, visa ਕੋਈ ਵੈਲਿਊ ਨਹੀਂ ਰੱਖਣ ਦਿਆ। ਵੈਲਿਊ ਰੱਖਣ ਦਿਆ ਵਾ ਤੁਹਾਡਾ ਇੱਕ ਸਹੀ ਫੈਸਲਾ ਜੋ ਤੁਹਾਡੇ ਬੱਚੇ ਦਾ ਆਉਣ ਵਾਲਾ ਭਵਿੱਖ ਤੈਅ ਕਰੇਗਾ। ਉਹ ਕੌਣ ਤੈਅ ਕਰੇਗਾ? ਸਿਰਫ ਇੱਕ ਚੰਗੀ ਸਲਾਹ ਤੇ ਇਮਾਨਦਾਰੀ ਸਲਾਹ। ਤੇ ਬਿਲਕੁਲ ਤੁਸੀਂ ਪਿਨੈਕਲ ਤੇ ਟਰਸਟ ਕਰ ਸਕਦੇ ਆ ਤੇ ਆਪਣੇ ਸਾਰੇ ਸਵਾਲਾਂ ਦਾ ਜਵਾਬ ਲੈ ਕੇ then ਜਿਹੜੀ ਕਿ ਆਪਣੀ ਕਿਸਮਤ ਆ ਪਿਨੈਕਲ ਦੇ ਹੱਥਾਂ 'ਚ ਦੇ ਕੇ ਜਾਓ।